ਪੰਜਾਬ ਸਣੇ ਉੱਤਰ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਆਉਂਦੇ ਦੋ ਦਿਨਾਂ ਦੌਰਾਨ ਹਲਕੀ ਤੋਂ ਦਰਮਿਆਨੀ ਬਰਸਾਤ ਹੋ ਸਕਦੀ ਹੈ ਜਿਸ ਨਾਲ ਮੌਸਮ ਵਿਭਾਗ ਨੂੰ ਸੂਬੇ ਅੰਦਰ بارش ਦੀ ਕਮੀ ਕੁਝ ਹੱਦ ਤੱਕ ਪੂਰੀ ਹੋਣ ਦੀ ਉਮੀਦ ਹੈ ਹਾਲਾਂਕਿ ਗੁਜਰਾਤ ਵਿੱਚ ਚੱਲ ਰਹੇ ਤੂਫਾਨ ਦਾ ਅਸਰ ਘਟਣ ਨਾਲ ਉਸ ਦਾ ਉੱਤਰੀ ਭਾਰਤ ਦੇ ਇਲਾਕਿਆਂ ਵਿੱਚ ਜ਼ਿਆਦਾ ਅਸਰ ਦੇਖਣ ਨੂੰ ਨਹੀਂ ਮਿਲੇਗਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨ ਦੇ ਵਿਭਾਗ ਦੇ ਮਾਹਿਰ ਡਾਕਟਰ ਕੇਕੇ ਗਿੱਲ ਨੇ ਦੱਸਿਆ ਕਿ ਆਈਐਮਡੀ ਵੱਲੋਂ ਉਹਨਾਂ ਨੂੰ ਮਿਲੀ ਸੂਚਨਾ ਮੁਤਾਬਕ ਸੂਬੇ ਅੰਦਰ ਸਰਗਰਮ ਮਾਨਸੂਨ ਕਾਰਨ 3 ਤੇ 4 ਸਤੰਬਰ ਨੂੰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਬਰਸਾਤ ਹੋ ਸਕਦੀ ਹੈ ਜਦਕਿ ਗੁਜਰਾਤ ਵਿੱਚ ਚੱਲ ਰਹੇ ਤੂਫਾਨ ਦਾ ਪੰਜਾਬ ਵਿੱਚ ਯਾਦਾ ਅਸਰ ਦੇਖ ਨੂੰ ਨਹੀਂ ਮਿਲੇਗਾ ਲੇਕਿਨ 3 ਅਤੇ 4 ਸਤੰਬਰ ਨੂੰ ਹਲਕੀ ਤੋਂ ਦਰਮਿਆਨੀ ਬਰਸਾਤ ਹੋਣ ਦੀ ਸੰਭਾਵਨਾ ਹੈ ਉਹਨਾਂ ਨੂੰ ਉਮੀਦ ਹੈ ਕਿ ਇਸ ਬਰਸਾਤ ਕਾਰਨ ਵੀ ਦੀ ਘਾਟ ਕੁਝ ਪੂਰੀ ਹੋ ਸਕਦੀ ਹੈ ਕਿਉਂਕਿ ਜੂਨ ਅਤੇ ਜੁਲਾਈ ਦੇ ਮਹੀਨੇ ਵਿੱਚ ਕਾਫੀ ਘੱਟ ਬਰਸਾਤ ਹੋਈ ਹੈ ਹਾਲਾਂਕਿ ਅਗਸਤ ਮਹੀਨੇ ਹੋਈ ਬਰਸਾਤ ਨੇ ਸੂਬੇ ਅੰਦਰ ਇਸ ਦੀ ਘਾਟ ਨੂੰ ਕਰੀਬ 24% ਤੱਕ ਲਿਆ ਦਿੱਤਾ ਹੈ ਜਿਹੜੀ ਕਮੀ ਪਹਿਲਾਂ 40% ਦੇ ਲਗਭਗ ਸੀ ਉਹਨਾਂ ਨੇ ਖੁਲਾਸਾ ਕੀਤਾ ਹੈ ਕਿ ਬੀਤੇ ਸਾਲ ਆਮ ਨਾਲੋਂ ਘੱਟ ਮਾਨਸੂਨ ਰਿਹਾ ਜਦ ਕਿ ਇਸ ਤੋਂ ਪਿਛਲੇ ਸਾਲ ਵਧੀਆ ਮਾਨਸੂਨ ਦੇਖਣ ਨੂੰ ਮਿਲਿਆ ਸੀ ਦੇਖੋ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਮਾਨਸੂਨ ਦੀ ਜਿਹੜੀ ਐਕਟੀਵਿਟੀ ਹੈ ਉਹ ਕਾਫੀ ਇੰਪਰੂਵ ਹੋਈ ਹੈ ਆਗਸਟ ਦੇ ਵਿੱਚ ਵੀ ਅਸੀਂ ਦੇਖਿਆ ਕਿ ਬੜੀ ਅੱਛੀ ਰੇਨਫਾਲ ਹੋਈ ਹੈ ਸਾਰੇ ਪੰਜਾਬ ਦੇ ਵਿੱਚ ਜਿਹੜਾ ਪਿਛਲਾ ਡੈਫਿਸਿਟ ਸੀਗਾ ਉਸ ਨੂੰ ਕਮ ਰੇਟ ਕੀਤਾ ਆਗਸਟ ਦੀ ਰੇਨਫਾਲ ਨੇ ਤੇ ਹੁਣ ਡੈਫਿਸਿਟ ਸਾਡੇ ਕੋਲ ਸਿਰਫ 24-25% ਹੀ ਹੈ ਜਿਹੜਾ ਕਿ 40% ਤੱਕ ਸੀਗਾ ਆ ਸੋ ਲੁਧਿਆਣੇ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਅੱਛੀ ਬਾਰਿਸ਼ ਹੋਈ ਹੈ ਰਸਤੇ ਵਿੱਚ ਜਿਵੇਂ 190 ਮਿਲੀਮੀਟਰ ਤੱਕ ਹੋਣੀ ਚਾਹੀਦੀ ਹੈ ਤੇ ਸਾਡੇ ਕੋਲ 340 ਤੱਕ ਜਿਹੜੀ ਬਾਰਿਸ਼ ਰਿਪੋਰਟ ਕੀਤੀ ਗਈ ਹੈ ਸੋ ਜਿਸ ਤਰ੍ਹਾਂ ਕਿ ਸਪਟੰਬਰ ਦੇ ਵਿੱਚ ਵੀ ਫੋਰਕਾਸਟ ਹੈਗੀ ਹੈ ਕਿ ਅੱਛੀ ਬਾਰਿਸ਼ ਇਸ ਵਾਰੀ ਹੋ ਸਕਦੀ ਹੈ ਸਪਟੰਬਰ ਦੇ ਮਹੀਨੇ ਦੇ ਵਿੱਚ ਸੋ ਉਹਦੇ ਵੱਡੇ ਨਜ਼ਰੀ ਆਪਣੇ 3-4 ਨੂੰ ਜਿਸ ਤਰ੍ਹਾਂ ਹੁਣ ਕੀ ਆਉਣ ਵਾਲੀ 3-4 ਸਪਟੰਬਰ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ ਮੇਨਲੀ ਤਾਂ ਨਾਰਥ ਰੀਜਨ ਜਿਹੜਾ ਉਹਨਾਂ ਦੇ ਉੱਥੇ ਹੀ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਹੈ ਕਿ ਜਿਹੜੇ ਅੰਮ੍ਰਿਤਸਰ ਗੁਰਦਾਸਪੁਰ ਸ਼ਹਿਰਪੁਰ ਪਠਾਨਕੋਟ ਇੱਧਰ ਰੂਪਨਗਰ ਫਤਿਹਗੜ੍ਹ ਸਾਹਿਬ ਇਹ ਜਿਹੜੇ ਏਰੀਆ ਹਨਾਂ ਤੇ ਜ਼ਿਆਦਾ ਬਾਰਿਸ਼ ਹੋਣ ਦੀ ਸੰਭਾਵਨਾ ਹੈ ਹਾਂ ਜੇ ਹੁਣ ਤੱਕ ਦੀ ਗੱਲ ਕਰਦੇ ਆ ਤਾਂ ਸਾਡੇ ਕੋਲ ਜਿਹੜਾ ਪੰਜਾਬ ਦੇ ਤਰਨਤਾਰਨ ਡਿਸਟ੍ਰਿਕਟ ਹੈਗਾ ਉੱਥੇ 60% ਤੋਂ ਵੱਧ ਜਿਹੜੀ ਰੇਨਫਾਲ ਆ ਰਿਕਾਰਡ ਕੀਤੀ ਗਈ ਹੈ ਉਸ ਤੋਂ ਬਾਅਦ ਜਿਵੇਂ ਆਪਾਂ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਕਪੂਰਥਲਾ ਫਰੀਦਕੋਟ ਸੰਗਰੂਰ ਫਤਿਹਗੜ੍ਹ ਸਾਹਿਬ ਪਟਿਆਲਾ ਇਹਨਾਂ ਦੇ ਵਿੱਚ ਜਿਹੜੀ ਮਤਲਬ ਅਨਸੂਨ ਰੇਨ ਫੈਲੋ ਕਾਫੀ ਮਤਲਬ ਠੀਕ ਹੈ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਨਾਰਮਲ ਦੇ ਨੀਅਰ ਬੋਟ ਰਹੀ ਹੈ ਫਿਰ ਬਾਕੀ ਜਿਹੜੇ ਡਿਸਟ੍ਰਿਕਟਸ ਨੇ ਜਿਹੜੇ ਉਹਨਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਤੋਂ 60% ਤੱਕ ਜਿਹੜੀ ਹੈ ਨਾ ਵੀ ਡੈਫਿਸਿਟ ਚੱਲ ਰਹੀ ਹੈ ਸੋ ਉਹ ਓਵਰঅল ਜਿਹੜੀ ਸਿਚੁਏਸ਼ਨ ਹੈ ਉਹ 24 25% ਜਿਹੜੀ ਉਹ ਡੈਫਿਸਟ ਹੈਗੀ ਹੈ ਬਟ ਜਿਸ ਤਰ੍ਹਾਂ ਦੀ ਫੋਰਕਾਸਟ ਹੈਗੀ ਹੈ ਕਿ ਸਪਟੰਬਰ ਦੇ ਵਿੱਚ ਅੱਛੀ ਰੇਨਫਾਲ ਹੋਏਗੀ ਤਾਂ ਜਿਹੜੀ ਵੈਸੇ ਵੀ ਹੁਣ 3-4 ਸਪਟੰਬਰ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਦਾ ਸੰਭਾਵਨਾ ਹੈਗੀ ਵੀ ਹੈ ਬਾਕੀ ਜੇ ਆਪਾਂ ਸਟਰੌਮ ਦੀ ਗੱਲ ਕਰੀਏ ਕਿ ਜਿਹੜਾ ਗੁਜਰਾਤ ਦੇ ਵਿੱਚ ਇੱਕ ਸਟਰੌਮ ਚੱਲ ਰਿਹਾ ਹੈ ਉਹਦਾ ਇੰਨਾ ਇਫੈਕਟ ਹਲੇ ਪੰਜਾਬ ਦੇ ਵਿੱਚ ਹੁਣ ਦੀ ਕੋਈ ਉਮੀਦ ਨਹੀਂ ਹੈ ਇਸ ਤਰ੍ਹਾਂ ਕੀ ਆਈਐਮਡੀ ਦੀ ਸਨ ਫੋਰਕਾਸਟ ਮਿਲੀ ਹੈ ਤੇ ਉਹਦੇ ਨਾਲ ਕੀ ਉਹਦੀ ਜਿਹੜੀ ਡਾਇਰੈਕਸ਼ਨ ਹੈ ਸਟਰੋਂਗ ਦੀ ਉਹ ਥੋੜੀ ਚੇਂਜ ਹੋ ਗਈ ਹੈ ਤਾਂ ਇਸ ਕਰਕੇ ਉਹਦਾ ਨਾਰਥਵਰਡ ਨੂੰ ਕੋਈ ਜ਼ਿਆਦਾ ਇੰਪੈਕਟ ਨਹੀਂ ਆਏਗਾ ਬਟ ਜਿਹੜੀ ਮੌਨਸੂਨ ਐਕਟੀਵਿਟੀ ਹੈ ਉਹ ਹਲੇ ਬਰਕਰਾਰ ਰਹੇਗੀ ਜਿਹਦੇ ਮੱਦੇ ਨਜ਼ਰ 3 ਤੇ 4 ਸੈਪਟੰਬਰ ਨੂੰ ਪੰਜਾਬ ਦੇ ਤੇ ਜਿਲ੍ਹਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਪੰਜਾਬ ਨੂੰ ਲੈ ਕੇ ਹਲੇ ਸਾਡੇ ਕੋਲ ਕੋਈ ਅਲਰਟ ਨਹੀਂ ਹੈ ਸਿਰਫ ਬਾਰਿਸ਼ ਦੀ ਸੰਭਾਵਨਾ ਹੈ ਕਿ ਲਾਈਟ ਟੂ ਮੋਡਰੇਟ ਰੇਨਫਾਲ ਹੋ ਸਕਦੀ ਹੈ ਦੋਸਤੋ ਕਿ ਇਹ ਸੈੱਪਟੈਂਬਰ ਦੇ ਵਿੱਚ ਤਾਂ ਇਸ ਤੋਂ 7% ਜ਼ਿਆਦਾ ਹੋ ਰਿਹਾ ਹੈ ਕਿੰਨੇ ਸਾਲਾਂ ਬਾਅਦ ਇਸ ਤਰ੍ਹਾਂ ਦੇ ਜ਼ਾਰੀ ਹੋ ਰਹੇ ਨੇ ਦੇਖੋ ਅਗਸਤ ਦੇ ਵਿੱਚ ਤਾਂ ਬਾਰਿਸ਼ ਆ ਮਤਲਬ ਕਿਉਂਕਿ ਹੁਣ ਕਾਫੀ ਸਾਲਾਂ ਤੋਂ ਜਿਹੜੀ ਅਗਸਤ ਦੀ ਬਾਰਿਸ਼ ਆ ਉਹ ਨਾਰਮਲ ਨਾਲੋਂ ਅੱਛੀ ਹੋ ਰਹੀ ਹੈ ਸਿਰਫ ਇਹ ਮਤਲਬ ਪਿਛਲੇ ਸਾਲ ਨਹੀਂ ਇੰਨੀ ਜ਼ਿਆਦਾ ਹੋਈ ਪਰ ਦੋਸਤੋ ਪਿਛਲੇ ਸਾਲ ਵੀ ਅਗਸਤ ਤੇ ਸੈਪਟੈਂਬਰ ਦੇ ਵਿੱਚ ਨਾਰਮਲ ਤੋਂ ਜ਼ਿਆਦਾ ਬਾਰਿਸ਼ ਰਹੀ ਹੈ ਆ ਦੇਖੋ ਜਿਹੜੀ ਹੁਣ ਤੱਕ ਬਾਰਿਸ਼ ਹੈ ਉਹ ਤਾਂ ਕਾਫੀ ਅੱਛੀ ਹੈ ਫਸਲਾਂ ਲਈ ਔਰ ਜਿਹੜੀ ਸਾਡੀ ਆਪਾਂ ਕਹਿ ਸਕਦੇ ਆ ਕਿ ਹੁਣ ਤੱਕ ਜਿਹੜੀ ਬਾਰਿਸ਼ ਹੋਈ ਉਹਨੇ ਸਾਡਾ ਪਿਛਲਾ ਜਿਹੜਾ ਡਰਾਈ ਸਪੈਲ ਆ ਉਹਨੂੰ ਵੀ ਕਵਰ ਕੀਤਾ ਹੈ ਤਾਂ ਕਿ ਜਿਹੜਾ ਸਾਨੂੰ ਕੋਈ ਮਤਲਬ ਜਿਹੜੀ ਜਿਹੜੀ ਪਾਣੀ ਜਿਹੜਾ ਅਸੀਂ ਲਾਉਣਾ ਸੀ ਖੇਤਾਂ ਨੂੰ ਉਹ ਬਾਰਿਸ਼ ਨਾਲ ਉਹਦੀ ਪੂਰਤੀ ਵੀ ਹੋਈ ਹੈ ਔਰ ਕਈ ਜਗ੍ਹਾ ਤੇ ਜਿਸ ਤਰ੍ਹਾਂ ਹੈਵੀ ਡਾਊਨਪੋਰ ਹੋਈ ਹੈ ਉਹਦੇ ਨਾਲ ਜਿਵੇਂ ਕੋਈ ਇਨਸੈਕਟ ਕੁਐਸਟ ਅਟੈਕ ਸੀਗਾ ਉਹ ਵੀ ਵਾਸ਼ਆਊਟ ਹੋਏ ਆ ਜਿਸ ਦਾ ਕਿ ਸਾਨੂੰ ਪੋਜ਼ਿਟਿਵਲੀ ਉਹਦਾ ਫਾਇਦਾ ਹੋਇਆ ਹੈ ਦੂਸਰਾ ਕਿਸਾਨਾਂ ਨੂੰ ਇਕਨੋਮਿਕਲੀ ਵੀ ਫਾਇਦਾ ਹੋਇਆ ਕਿ ਉਹਨਾਂ ਨੂੰ ਆਪਣਾ ਡੀਜ਼ਲ ਬਾਲ ਕੇ ਜਿਹੜਾ ਪਾਣੀ ਥੱਲੋਂ ਨਹੀਂ ਕੱਢਣਾ ਪਿਆ ਸੋ ਉਹ ਵੀ ਉਹਨਾਂ ਦਾ ਇਕਨੋਮਿਕਲੀ ਬੈਨੀਫਿਟ ਹੋਇਆ ਦੂਸਰਾ এনवायरमेंटਲੀ ਵੀ ਸਾਨੂੰ ਬੈਨੀਫਿਟ ਹੋਇਆ ਕਿਉਂਕਿ ਜਿਹੜੀ ਆ ਡੀਜ਼ਲ ਵਾਲ ਕੇ ਅਸੀਂ ਜਿਹੜਾ ਪ੍ਰੋਡੂਸ਼ਨ ਕਰਨਾ ਸੀਗਾ ਉਸ ਤੋਂ ਵੀ ਬਚਾਰਿਆ ਸੋ ਸਾਰੇ ਜਿਹੜਾ ਆਪਣਾ ਤਰਤੀ ਹਟਲਾ ਪਾਣੀ ਹੈ ਉਹਦਾ ਵੀ ਜਿਸ ਤਰ੍ਹਾਂ ਕਿ ਹਲਕੀ ਹਲਕੀ ਬਾਰਿਸ਼ तकरीबन ਹਰ ਹਫਤੇ ਹੁੰਦੀ ਰਹੀ ਹੈ ਤੇ ਉਹਦੇ ਨਾਲ ਜਿਹੜਾ ਸਾਡਾ ਤਰਤੀ ਹਟਲਾ ਪਾਣੀ ਉਹ ਵੀ ਰੀਚਾਰਜ ਹੋਇਆ ਸੋ ਜੇ ਬਾਰਿਸ਼ achi ਹੋ ਜਾਂਦੀ ਹੈ ਤਾਂ ਸਾਨੂੰ ਕਾਫੀ ਹੱਦ ਤੱਕ ਬੈਨੀਫਿਟ ਹੋ ਜਾਂਦੀ ਹੈ